ਗੁਰਦਾਸਪੁਰ ਜ਼ਿਲ੍ਹਾ ਬਾਰ ਐਸੋਸੀਏਸ਼ਨ ਨੇ ਪ੍ਰਧਾਨ ਐਡਵੋਕੇਟ ਰਾਜਪਾਲ ਦੀ ਅਗਵਾਈ ਦੇ ਵਿੱਚ ਜ਼ਿਲ੍ਹਾ ਕੋਰਟ ਕੰਪਲੈਕਸ ਵਿੱਚ ਪੰਜਾਬ ਸਰਕਾਰ ਦੇ ਖਿਲਾਫ ਕੀਤਾ ਰੋਸ ਪ੍ਰਦਰਸ਼ਨ ਮਾਮਲਾ ਮੁੱਖ ਮੰਤਰੀ ਪੰਜਾਬ ਵੱਲੋਂ ਬਟਾਲਾ ਵਿਖੇ ਤਹਿਸੀਲ ਕੰਪਲੈਕਸ ਦਾ ਉਦਘਾਟਨ ਕਰਨ ਵੇਲੇ ਬਟਾਲਾ ਨੂੰ ਜ਼ਿਲ੍ਹਾ ਬਣਾਉਣ ਦੀ ਕਿਪਣੀ ਕਰਨ ਸੰਬੰਧੀ ਬਾਹਰ ਐਸੋਸੀਏਸ਼ਨ ਦੇ ਆਗਰਦਾਰਾਂ ਦਾ ਕਹਿਣਾ ਹੈ ਕਿ ਗੁਰਦਾਸਪੁਰ ਜ਼ਿਲ੍ਹੇ ਨੂੰ ਟੁਕੜੇ ਕਰ ਉਪਰੰਤ ਰਾਜਨੀਤਿਕ ਰੋਟੀਆਂ ਨਾ ਸਿੱਖਿਆ ਜਾਵੇ ਬਾਹਰ ਐਸੋਸੀਏਸ਼ਨ ਕਦੀ برداشت ਬਾਹਰ ਐਸੋਸੀਏਸ਼ਨ ਕਦੀ برداشت ਨਹੀਂ ਕਰੇਗੀ ਬਾਰ ਐਸੋਸੀਏਸ਼ਨ ਦੇ ਅਹੁਦੇਦਾਰਾਂ ਨੇ ਪ੍ਰਧਾਨ ਰਾਜਪਾਲ ਦੀ ਅਗਵਾਈ ਵਿੱਚ ਮਾਨਯੋਗ ਜ਼ਿਲ੍ਹਾ ਦੇ ਸੈਸ਼ਨ ਜੱਜ ਗੁਰਦਾਸਪੁਰ ਨੂੰ ਇੱਕ ਪਿਆ ਮੰਗ ਪੱਤਰ ਤੇ ਟੀਪਟੇ ਕਮਿਸ਼ਨ ਨੂੰ ਗੁਰਦਾਸਪੁਰ ਨੂੰ ਮੁੱਖ ਮੰਤਰੀ ਦੇ ਨਾਮ ਤੇ ਵੀ ਭੇਜਿਆ ਮੰਗ ਪੱਤਰ ਇਹ ਤੁਸੀਂ ਇਹਨਾਂ ਰਾਜਪਾਲ ਸਿੰਘ ਜਿਲ੍ਹਾ ਐਡਵੋਕੇਟ ਐਸੋਸੀਏਸ਼ਨ ਪ੍ਰਧਾਨ ਤੋਂ ਸ਼ੁਕਰ। ਤੇ ਦਾ ਜਿਹੜੀ ਅਸੀਂ ਅੱਜ ਇਸ ਕਰਕੇ ਬੁਲਾਈ ਆ ਕਿ ਜੀਮ ਇੱਕ ਵਕਤ ਬਾਅਦ ਜਿਹੜਾ ਨੇ ਇੱਕ ਇੱਕ ਸਿਆਸੀ ਬਿਆਨ ਦਿੱਤਾ ਜਿਹਦੇ ਵਿੱਚ ਉਹਨਾਂ ਨੇ ਕਿਹਾ ਤੇ ਮੈਂ ਬਹੁਤ ਜਲਦੀ ਪਟਿਆਲੇ ਚ ਫੇਰ ਆਵਾਂਗਾ ਉਹਨਾਂ ਨੇ ਡਾਇਰੈਕਟ ਡਾਇਰੈਕਟਲੀ ਮੇਰਾ ਮਤਲਬ ਇਹ ਸੀ ਕਿ ਮੈਂ ਇੱਥੇ ਜ਼ਿਲ੍ਹਾ ਬਣਾ ਲੈਣੇ ਪਾਸੇ ਆਵਾਂਗਾ ਜਿਲਾ ਕਿ ਸਾਡੀ ਬਾਰ ਉਸੇ ਵਾਲਾ ਬੜਾ ਬੜਾ ਐਕਸ਼ਨ ਲਿਆ ਉਹਨਾਂ ਨੂੰ ਸੋ ਬੋਟਲੇ ਆਕੇ ਸਾਡੇ ਬਾਹਰ ਉਹਨਾਂ ਦੀ ਹੜਤਾਲ ਤੇ ਬੈਠੀ ਆ ਕਿਉਂਕਿ ਜਿਹੜਾ ਚੀਫ ਮਿਸ਼ਨ ਸਾਹਿਬ ਨੇ ਇਹਨਾਂ ਨੇ ਆਪਣਾ ਸਿਆਸੀ ਬਿਆਨ ਦੇ ਕੇ ਬੜੀ ਸਾਡੀ ਜ਼ਿਲ੍ਹੇ ਵਿੱਚ ਤਰਸਰੀ ਮਚਾ ਦਿੱਤੀ ਆ ਜਿਹਦੇ ਨਾਲ ਸਾਡੀ بارشਿੰਦ ਬੜੀ ਆ ਇਸ ਔਖੀ ਹੋ ਗਈ ਆ ਵੀ ਇਹ ਮਾਨ ਸਾਹਿਬ ਕੀ ਕਰ ਰਹੇ ਨੇ ਜਦ ਕਿ ਸਾਰਾ ਜ਼ਿਲ੍ਹਾ ਆਲਰੇਡੀ ਬਹੁਤ ਛੋਟਾ ਵਾ ਉਹਨੂੰ ਹੋਰ ਛੋਟਾ ਕਰ ਰਹੇ ਨੇ ਸਾਡੀ ਬਾਰਿਸ਼ ਦੇ ਰੋਸ ਵਿੱਚ ਉਹ ਚਹਿਰ ਹਾਲ ਪਿਆ ਕੰਡਿੰਗ ਚਲਦੀ ਬਈ ਰਾਜਨੀਤੀ ਰੋਟੀਆਂ ਸੇਕਣ ਵਾਸਤੇ ਪਾਰਟੀਆਂ ਜ਼ਿਲ੍ਹੇ ਨੂੰ ਤੋੜਦੀਆਂ ਨਹੀਂ ਪਈਆਂ ਕਿ ਆਪਣੇ ਰਾਜਨੀਤੀ ਰੋਟੀਆਂ ਸੇਕੀਆਂ ਜਾਣ ਇਹ ਤੁਹਾਡੇ ਗੱਲ ਆ ਬਖ ਸਾਹਿਬ ਵੀ ਆ ਪਰ ਇਹ ਗੱਲ ਤੇ ਅਸੀਂ ਕੋਈ ਇਹਨੂੰ ਅਸੀਂ ਨਾ ਸੀਰੀਅਸ ਨਹੀਂ ਲੈ ਸਕਦੇ ਕਿਉਂਕਿ ਅੱਗੇ ਵੀ ਅਸੀਂ ਤਾਂ ਕੀਤਾ ਜੇ ਇਹਨਾਂ ਨੇ ਪਠਾਰਕੋੜ ਦੇ ਵਿੱਚ ਪਾਰ ਦਾ ਸਾਡਾ ਨਾਲ ਅਲੱਗ ਕਰ ਦਿੱਤਾ ਜਿਉਂ ਸਾਡਾ ਪਾਰਸਲ ਹੁੰਦਾ ਹੈ ਗਦਾਫਰ ਦਾ ਉਹ ਬੰਦੇ ਗਿਆ ਵਾ ਪਰ ਹੁਣ ਉਹ ਟ੍ਰੈਂਕ ਇਹ ਨਾ ਖਰਚਾ ਹੋ ਰਿਹਾ ਉਹਨਾਂ ਦੇ ਲਈ ਉਹਨਾਂ ਤੋਂ ਵਪਾਰੀ ਵਰਗੇ ਬੜਾ ਦੁਖੀ ਆ ਉੱਥੇ ਦਾ ਅਡਮ ਅਕੈਡਮੀ ਬੜੇ ਦੁਖੀ ਆ ਉੱਥੇ ਦਾ ਕੰਮ ਹੀ ਖਤਮ ਹੋ ਗਿਆ ਔਰ ਖੁਦ ਚਾਹਦੇ ਵੀ ਇਹ ਬਹੁਤ ਗਲਤੀ ਕਰਦੇ ਨਹੀਂ ਨੁਕਸਾਨ ਕੀ ਹੈ ਜੇ ਇਹ ਇਦਾਂ ਹੁੰਦਾ ਤਾਂ ਫਿਰ ਨੁਕਸਾਨ ਕੀ ਹੁੰਦਾ ਨੁਕਸਾਨ ਇਹ ਹੀ ਆ ਕਿ ਗਵਰਨਮੈਂਟ ਦਾ ਐਕਸਟਰਾ ਬਰਡਨ ਪੈ ਰਿਹਾ ਉਹੀ ਡਿਸ ਜਿਹਾ ਵੈਸੇ ਜਿਹੜਾ ਕੰਮ ਕਰਦੇ ਪਏ ਨੇ ਕੋਈ ਤਾਂ ਤਰ੍ਹਾਂ ਜਿਉ ਉਚਾਰੇ ਬਟਾਲੇ ਦਾ ਵੀ ਕੰਮ ਕਰਦੇ ਕੋਈ ਉਹਨਾਂ ਦਾ ਕੋਈ ਹੈ ਨਹੀਂ ਪ੍ਰੋਬਲਮ ਕੋਈ ਫਿਰ ਡੀਸੀ ਵੱਖਰੇ ਨਾਲ ਕਰੇ ਪਰ ਅਬਲਾ ਜਵਲਾ ਵੱਖਰਾ ਖੜਾ ਪਏਗਾ ਲੋਕਾਂ ਦੀਆਂ ਵੱਖਰੀਆਂ ਦੇ ਨਾਲ ਸਰਕਾਰ ਤੇ ਬਹੁਤ ਜਿਆਦਾ ਐਕਸਟਰਾ ਖਰਚਾ ਪੈ ਰਿਹਾ ਕੋਈ ਫਾਇਦਾ ਕੋਈ ਨਹੀਂ ਸਰਕਾਰ ਨੂੰ ਹਣਾ ਜਦ ਕਿ ਇਹ ਹੀ ਡੀਸੀ ਜੀ ਸਾਹਿਬ ਬਹੁਤ ਵਧੀਆ ਕੰਮ ਕਰਦੇ ਨੇ ਡੀਸੀ ਸਾਹਿਬ ਬਹੁਤ ਵਧੀਆ ਕੰਮ ਕਰਦੇ ਨੇ ਉਹਦਾ ਜਿਆਦਾ ਖਰਚਾ ਪਾਉਦਾ ਕੋਈ ਗੱਲ ਬੰਦ ਹੀ ਨਹੀਂ ਮੇਰੀ ਮੰਗ ਲੋਕਤ ਨੂੰ ਸੋਪਿਆ ਤੁਸੀਂ ਹੋਣੇ ਆਈ ਬਾਕੀ ਬਸ ਤਾਂ ਸਿਰ ਡੀਸੀ ਜੀ ਸਾਹਿਬ ਨੂੰ ਦੇਆ ਤੁਹਾਡੇ ਆਪਣੇ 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 1600 ਰੁਪਏ ਦੇ ਡੇਟ ਜਾ ਰਹੇ ਨੇ ਲੇਕਿਨ ਬੜੀ ਗਾਫੇ ਲੱਗਾ ਖਦਰਫਰੀ ਵਾਧਦੀ ਜਾਣੀ ਹੈ ਬਟਾਲੇ ਜਾਣ ਕਿਥੇ ਯਾਰ ਗਦਾਫਰਾ ਇੱਕ ਜਨਤਾ ਦੀ ਖਦਰਫਰੀ ਬਹੁਤ ਹੈ ਕੋਈ ਨਾ ਕਹਿਣ ਮਿਲਈ ਬਟਾਲੇ ਦੇ ਲੋਕ ਨੇ ਜਿਹੜੇ ਡੇਰਬ ਬਣਾਣ ਕਿ ਲੋਕ ਨੇ ਉਥੇ ਆਉਣਾ ਪੈਂਦਾ ਵਾ ਇੱਥੇ ਵੱਧ ਖਦਰਫਰੀ ਹੁੰਦੀ ਹੈ ਬਟਾਲੇ ਜਿਹੜੀ ਘਟ ਹੋਏਗੀ ਨਹੀਂ ਯਾਰ ਕੋਈ ਗੱਲ ਨਹੀਂ ਅੱਜ ਕੱਲ ਸਾਰਾ ਦਾ ਵੀ ਟ੍ਰਾਂਸਪੋਰਟੇਸ਼ਨ ਐਡੀ ਹੋ ਗਈ ਹੈ ਕਿ ਲੋਕਾਂ ਦੀ ਤਾਂ ਡਿਮਾਂਡ ਹੀ ਕੋਈ ਨਹੀਂ ਹੈਗੀ ਮੈਨੂੰ ਕੋਈ ਬੰਦਾ ਦੱਸ ਦੇ ਅਸੀਂ ਡਿਮਾਂਡ ਕਰਦੇ ਹਾਂ ਜਿਲ੍ਹਾ ਵੱਖਰੇ ਬਣਾਇਆ ਇੱਕ ਚੰਦ ਬੰਦਿਆਂ ਦਾ ਕੋਈ ਡਿਮਾਂਡ ਹੈ ਜਨਤਾ ਦੀ ਤਾਂ ਕਵਾਹ ਜ ਜੇਕਰ ਨਹੀਂ ਕੋਈ ਸਮਾਈ ਹੁੰਦੀ ਤੇ ਫੇਰ ਕਲਾ ਕੀ ਰਹੇਗਾ ਜੇ ਨਹੀਂ ਸਰਵਾਈ ਹੋਈ ਅਸੀਂ ਹਿਸਾਬ ਕੰਟੀਨਿਊ ਰੱਖਾਗੇ ਇਹ ਚੀਜ਼ ਮਿਸਟਰ ਸਾਹਿਬ ਨੂੰ ਮਿਲਾਂਗੇ ਤੇ ਬਾਕੀ ਜਿੱਥੇ ਵੀ ਸਾਡਾ ਹੋਏਗਾ ਜਿਸ ਤਰ੍ਹਾਂ ਕੋਸ਼ਿਸ਼ ਸਾਡੀ ਇਹੀ ਹੋਈ ਕਿ ਜਿਲ੍ਹਾ ਨਾਣ ਬਣੇ ਬਖਾਂ ਲਾਣਾ ਸਾਪਣ ਬਣੇ ਜੇ ਆਪਣੇ ਇਹੀ ਜੇ ਜੋ ਮੇਰੀ ਬਾਅਦ ਫੈਸਲਾ ਕਰੇਗੀ ਉਹਦਾ ਨਾਲ ਮੈਂ ਸਹਿਮਤ ਹੋਵਾਂਗਾ ਠੀਕ ਹੈ ਅੱਜ ਆਪਣੇ ਕੀ ਡਾਜੀ ਨਹੀਂ ਸਨ ਜੀ ਦਾ ਨਾਮ ਹਰਪਾਲ ਸਿੰਘ ਗਿੱਲ ਵਾਈਸ ਪ੍ਰੈਜ਼ੀਡੈਂਟ ਡਿਸਟ੍ਰਿਕਟ ਬਾਰਾ ਸਿਚੂਏਸ਼ਨ ਬਰਦਾਸਪੁਰ ਕੀ ਅੱਜ ਇਹ ਪ੍ਰੈਸ ਕਾਨਫਰੰਸ ਦਾ ਮਕਸਦ ਕੀ ਹੈ ਇਸ ਪ੍ਰੈਸ ਕਾਨਫਰੰਸ ਦਾ ਮਕਸਦ ਇਹ ਹੈ ਕੀ ਚੀਫ ਮਿੰਸਟਰ ਸਾਹਿਬ ਪਗਮ ਆਪਣਾ ਲਾਸਟ ਵੀਕ ਇੱਥੇ ਆਏ ਸੀਗੇ ਬਟਾਲੇ ਤਸੀਲ ਕੰਪਲੈਕਸ ਦਾ ਉਦਘਾਟਨ ਕਰਨ ਤੇ ਉੱਥੇ ਉਹਨਾਂ ਨੇ ਇੱਕ ਇਰੈਲੇਵੈਂਟ ਜੀ ਸਟੇਟਮੈਂਟ ਦਿੱਤੀ ਹੈ ਕਿ ਮੈਨੂੰ ਬਟਾਲੇ ਬਾਰ-ਬਾਰ ਆਣਾ ਪਏਗਾ ਜ਼ਿਲ੍ਹਾ ਬਣਾਉਣ ਵਾਸਤੇ ਬਾਰ ਐਸੋਸੀਏਸ਼ਨ ਨੇ ਉਹਨਾਂ ਨੂੰ ਰਿਕੁਐਸਟ ਕੀਤੀ ਹੈ ਜੋ ਕਿ ਬਿਲਕੁਲ ਇਰੈਲੇਵੈਂਟ ਹੈ ਨਵਾਂ ਜ਼ਿਲ੍ਹਾ ਬਣਾਉਣ ਦੀ بجائے ਤੁਸੀਂ ਗਰਦਾਸਪੁਰ ਦਾ ਇਨਫਰਾਸਟ੍ਰਕਚਰ ਹੋਰ ਜ਼ਿਆਦਾ ਸਟਰੋਂਗ ਕਰੋ ਜਦਕਿ ਇੱਥੇ ਆਲਰੇਡੀ ਸਾਡੀਆਂ ਏਡੀਆਂ ਸੋਹਣੀਆਂ-ਸੋਹਣੀਆਂ ਬਿਲਡਿੰਗਸ ਬਣੀਆਂ ਨੇ ਉਹ ਖੰਡਰ ਹੋ ਜਾਣਗੀਆਂ ਜੇ ਨਵਾਂ ਜ਼ਿਲ੍ਹਾ ਬਣ ਗਿਆ ਬਟਾਲਾ ਇੱਥੇ ਕੁਝ ਨਹੀਂ ਰਹਿ ਜਾਏਗਾ ਇਹ ਇੱਕ ਟਾਊਨ ਤੋਂ ਵੀ ਛੋਟਾ ਹੋ ਜਾਏਗਾ ਆਲਰੇਡੀ ਸਾਡੇ ਕੋਲੋਂ 2011 ਦੇ ਵਿੱਚ ਇਹਨਾਂ ਪਠਾਨਕੋਟ ਅਲੱਗ ਕੀਤਾ ਈਵਨ ਕਿ ਜਦੋਂ ਪਠਾਨਕੋਟ ਦੇ ਐਡਵੋਕੇਟਸ ਵੀ ਇੱਥੇ ਆ ਕੇ ਸਾਨੂੰ ਦੱਬੀ ਹੋਈ ਆਵਾਜ਼ ਦੇ ਵਿੱਚ ਕਹਿੰਦੇ ਕਿ ਅਸੀਂ ਗਲਤੀ ਕਰ ਲਈਆ ਸਾਡੇ ਕੰਮ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਪਰ ਇੰਨੀਆਂ ਬਿਲਡਿੰਗਾਂ ਇੰਨਾ ਖਰਚਾ ਕੀਤਾ ਤੇ ਜੇ ਇਹ ਖਰਚਾ ਕਰਨ ਦੇ ਬਾਵਜੂਦ ਜੇ ਉਹ ਬਣਾਉਣਾ ਹੀ ਫਿਰ ਇੱਥੇ ਖਰਚਾ ਕਰਨ ਦੀ ਕਿ ਸਰਕਾਰਾਂ ਨੂੰ ਕੀ ਲੋੜ ਸੀਗੀ ਬਿਲਕੁਲ ਠੀਕ ਹੈ ਕੋਈ ਲੋੜ ਨਹੀਂ ਕੋਈ ਲੋਕ ਬਟਾਲੇ ਨੂੰ ਇੱਕ ਸੈਪਰੇਟ ਜ਼ਿਲ੍ਹਾ ਬਣਾਉਣ ਦੀ ਜਦਕਿ ਇੱਥੇ ਕਈ 100 ਕਰੋੜ ਖਰਚ ਕੇ ਡਿਸਟ੍ਰਿਕਟ ਕੋਰਟ ਦੀ ਬਿਲਡਿੰਗ ਹੈਗੀ ਆ ਆਪਣਾ ਡੀਏਸੀ ਕੰਪਲੈਕਸ ਆ ਕਈ 100 ਕਰੋੜ ਖਰਚ ਕੇ ਇੱਥੇ ਇਹਨਾਂ ਸਟੇਟ ਹੋਰ ਡੈਟ ਰਿਡਨ ਹੋ ਜਾਏਗੀ ਹੋਰ ਜਿਆਦਾ ਬੋਝ ਪਏਗਾ ਵਿੱਤੀ ਬੋਝ ਪਏਗਾ ਆਲਰੇਡੀ ਸਾਡਾ ਜਿਹੜਾ ਪੰਜਾਬ ਆ ਬਰਡਨਡ ਵਿਦ ਤੁਸੀਂ ਕਿਸ ਤਰ੍ਹਾਂ ਦਾ ਹੁਣ ਆਪਣਾ ਰੋਸ਼ ਪ੍ਰਦਰਸ਼ਨ ਕਰ ਰਹੇ ਹੋ ਜਾਂ ਕਿ ਅਗਲੀ ਰਣਨੀਤੀ ਕੀ ਹੈਗੀ ਹੈ ਫਿਲਹਾਲ ਤੇ ਅਸੀਂ ਆਪਣੇ ਬਾਰ ਐਸੋਸੀਏਸ਼ਨ ਦੇ ਲੈਵਲ ਤੇ ਆਪਣੀ ਸਟ੍ਰਾਈਕ ਕੀਤੀ ਹੈ ਵਰਕਅਪ ਸਟੇਨ ਕੀਤਾ ਹੈ ਫਰਦਰ ਅਸੀਂ ਸਮਾਜਿਕ ਸੰਸਥਾਵਾਂ ਨੇ ਪੋਲਿਟਿਕਲ ਪਾਰਟੀਆਂ ਲੋਕਲ ਲੀਡਰਸ ਉਹਨਾਂ ਨਾਲ ਮਿਲ ਕੇ ਅਗਲੀ ਵੀ ਹੁੰਦ ਬੰਦੀ ਕਰਾਂ ਕਿੰਨੇ ਗੁਰੂ ਮੰਗਪਤੇ ਦੇ ਗਏ ਹੁਣ ਫਿਲਹਾਲ ਤੇ ਅਸੀਂ ਆਪਣੇ ਅਸੈਸ਼ਨਰ ਸਾਹਿਬ ਨੂੰ ਵਰਕਅਪ ਸਟੇਨ ਦਾ ਰੈਜ਼ੋਲੂਸ਼ਨ ਦੇ ਕੇ ਆਏ ਹਾਂ ਅੱਗੇ ਅਸੀਂ ਹੁਣ ਡਿਪਟੀ ਕਿਊਸ਼ਨ ਗੁਰਦਾਸਪੁਰ ਜੀ ਨੂੰ ਚੀਫ ਸਕੱਟਰੀ ਸਾਹਿਬ ਆਪਣੇ ਸੀਐਮ ਸਾਹਿਬ ਨੂੰ ਵੀ ਮਿਲਣ ਦੀ ਵੀ ਕੋਸ਼ਿਸ਼ ਕਰਾਂਗੇ ਜੀਤ ਸਿੰਘ ਕੋਰਾ ਮੈਂਬਰ ਪਾਸ ਜੀ ਗੁਰਦਾ ਅੱਜ ਜਿਹੜੀ ਸਾਡੀ ਬਾਦਸ਼ਾਹੀ ਕੁਰਦਾਸਪੁਰ ਨੇ ਹੜਤਾਲ ਕੀਤੀ ਹੈ ਇਹ ਮੁੱਖ ਮੰਤਰੀ ਸਾਹਿਬ ਬਟਾਲੇ ਵਿੱਚ ਕੋ ਬਿਆਨ ਦੇਗੇ ਬਾਦਸ਼ਾਹੀਆਂ ਨੇ ਕਹਿਣ ਕਿ ਬਟਾਲੇ ਵਿੱਚ ਕਿ ਬਟਾਲੇ ਨੂੰ ਛੇਤੀ ਜਿਲ੍ਹਾ ਬਣਾਇਆ ਜਾਵੇ ਜਦੋਂ ਕਿ ਬਟਾਲੇ ਜਿਲ੍ਹਾ ਬਣਾਉਣ ਦੀ ਕੋਈ ਤੁਕ ਨਹੀਂ ਜਦੋਂ ਕਿ ਇਹ ਜਿਲ੍ਹਾ ਬਹੁਤ ਪੁਰਾਣਾ ਵਾ ਜਿਹਦੇ ਵਿੱਚ ਬਿਫੋਰ ਪਾਰਟੀਸ਼ਨ ਚੜੀਆਂ ਸਿਰ ਆਉਂਦੀ ਸੀਗੀ ਬਟਾਲਾ ਸੀ ਪਠਾਨਕੋਟ ਸੀ ਸੈਂਟਰਲ ਪਲੇਸ ਸੀ ਅੱਜ ਵੀ ਸੈਂਟਰਲ ਪਲੇਸ ਹੈ ਹੁਣ ਟ੍ਰਾਂਸਪੋਰਟ ਸਾਧਨ ਇੰਨੇ ਵਧ ਗਏ ਨੇ ਕਿ ਕੋਈ ਅਸੀਂ ਲੋੜ ਨਹੀਂ ਬਟਾਲਾ ਇੱਥੋਂ ਵੀ 25 ਕਿਲੋਮੀਟਰ ਦਾ ਫਾਸਲਾ ਸਾਡਾ ਮੋਰਓਰ ਇਥੇ ਲੋਕਾਂ ਦੀ ਕੋਈ ਖੱਟਲ ਖਵਾਰੀ ਨਹੀਂ ਇਥੇ ਸਿਰਫ ਐਪੀਡ ਵਰਕ ਆਉਦਾ ਜਿਹਦੇ ਵਿੱਚ ਕੋਈ ਟ੍ਰਾਇਲ ਨਹੀਂ ਹੁੰਦਾ ਕੋਈ ਗਵਾਹੀ ਨਹੀਂ ਹੋਣੀ ਹੁੰਦੀ ਨਾ ਲੋਕਾਂ ਦੀ ਡਿਮਾਂਡ ਸਿਰਫ ਐਪੀਟਿਕਲ ਇਸ਼ੂ ਆ ਲੋਕਾਂ ਤੇ ਅਨਸੈਸੀਰੀ ਬੋਝ ਪਾਉਣਾ ਜਿੰਨੇ ਜਿਹੜੇ ਨਵੇਂ ਪਹਿਲਾਂ ਬਣੇ ਨੇ ਉਹਨਾਂ ਚ ਜੇ ਪੂਰਾ ਇਥੇ ਸੱਚੇ ਸਰਕਾਰ ਦੇ ਨਹੀਂ ਸਕੀ ਤੇ ਜੇ ਪਟਾ ਜਿਲ੍ਹਾ ਬਣਦਾ ਇੱਕ ਆਮ ਲੋਕਾਂ ਤੇ ਬੋਝ ਪਵੇਗਾ ਦੂਸਰਾ ਸਰਕਾਰ ਨਵਾਂ ਜਿਲ੍ਹਾ ਬਣਾਉਣ ਦੀ ਬਜਾਏ ਜਿਹੜੇ ਸਾਡੇ ਬੇਜ਼ਿਕਾ ਨੌਜਵਾਨ ਨੇ ਸਾਰੇ ਮਹਿਕਮੇ ਖਾਲੀ ਹੋ ਗਿਆ ਸਟਾਫ ਦੀ ਘਾਟ ਆ ਉਹ ਚ ਨਵੀਂ ਭਰਤੀ ਕਰੇ ਨਾ ਕਿ ਨਵਾਂ ਜ਼ਿਲ੍ਹਾ ਬਣਾ ਕੇ ਕਰੋੜਾਂ ਦਾ ਖਰਚਾ ਦੇ ਕੇ ਹਰ ਮੰਦ ਤੇ ਬਿਲਡਿੰਗਾਂ ਦੇ ਬਾਧੂ ਖਰਚਾ ਕਰਕੇ ਲੋਕਾਂ ਤੇ ਬੋਝ ਨਾ ਪਾਵੇ ਜਿੰਨੇ ਤੱਕ ਕਿ ਸਰਕਾਰ ਸਾਨੂੰ ਵਿਸ਼ਵਾਸ ਨਹੀਂ ਦਿਵਾਉਂਦੀ ਕਿ ਜਿਲੇਵੜੀ ਮੰਗ ਜਿਹੜੀ ਬੇਬੁਨਿਆਦ ਦਾ ਜਿਹੜਾ ਨਹੀਂ ਬਣਾਇਆ ਜਾਵੇਗਾ ਅਸੀਂ ਆਪਣੀ ਬਾਲੋ ਸੰਘਰਸ਼ ਤੇਜ਼ ਕਰਾਂਗੇ ਤੇ ਸਰਕਾਰ ਦੇ ਕੰਨਾਂ ਤੇ ਗਲਪ ਚਾਵਾਂਗੇ ਕਿ ਤੁਹਾਨੂੰ ਕੋਈ ਸਿਆਸੀ ਲਾਹਾ ਨਹੀਂ ਹੋਣਾ ਤੇ ਲੋਕਾਂ ਦੇ ਅਨ ਸਿਆਸੀ ਬੋਝ ਨਾ ਪਾਉ ਬਾਅਦ ਚ ਬਹੁਤ ਸਖੂਦ ਜਿਹੜੀਆਂ ਗੁਰਦਾਸਪੁਰ ਦੀਆਂ ਸਾਡੀਆਂ ਸਮਾਜਿਕ ਸੰਸਥਾਵਾਂ ਲੋਕ ਲੀਡਰ ਨੇ ਉਬੀ ਇਸ ਗੱਲ ਤੋਂ ਹਤਾਸ਼ ਨੇ ਕਿ ਸਰਕਾਰ ਦੇ ਜਿਹੜੇ ਬਿਆਨ ਦਿੱਤਾ ਮੁੱਖੀ ਸਾਹਿਬ ਨੇ ਇਹ ਬੇਤੁਕਾ ਇਹ ਗੱਲ ਬਿਲਕੁਲ ਹੀ ਹੋਣੀ ਚਾਹੀਦੀ ਗੁਰਦਾਸ ਜਿਲ੍ਹਾ ਬਿਲਕੁਲ ਅੱਗੇ ਸੀਮਤ ਬਹੁਤ ਹੋ ਗਿਆ ਜਦੋਂ ਕਿ ਹੁਣ ਨਵੇਂ ਦੇ ਪਾਉਣ ਦੀ ਕੋਈ ਥੁੱਕ ਰਹਿ ਨਹੀਂ ਜਾਂਦੀ ਸਾਡੀ ਇਹ ਡਿਮਾਂਡ ਹੈ ਕਿ ਮੁੱਖੀ ਸਾਹਿਬ ਇਹ ਆਪਣਾ ਬਿਆਨ ਦੇਣ ਕਿ ਐਸਾ ਜਿਲ੍ਹਾ ਨਹੀਂ ਬਣਾਇਆ ਜਾਏਗਾ ਆਦਰਵਾਇਜ਼ ਬਾਹਰ ਆਪਣਾ ਸੰਘਰਸ਼ ਨਾਲ ਹੋਰ ਆਪਣੇ ਲੈਗ ਜੁਨੀਅਨ ਇਹੋ ਤੇਜ਼ ਕਰੇਗੀ ਮੈਂ ਪ੍ਰਦੀਪ ਬਾਰ ਐਕਸ ਪ੍ਰੈਜ਼ੀਡੈਂਟ ਬਾਰ ਐਸੋਸੀਏਸ਼ਨ ਗੁਰਦਾਸਪੁਰ ਦਾ ਹੈ ਇਰਦੋ ਪਹਿਲਾਂ ਜਿਹੜੇ ਬੁੱਲਾ ਪ੍ਰਧਾਨ ਜੀ ਨੇ ਬਰਾਇ ਸਾਬ ਨੇ ਸਾਰੇ ਡੀਰੇਲ ਚ ਤੁਹਾਨੂੰ ਸਾਰਾ ਕੁਝ ਦੱਸਤਾ ਸਿਰਫ ਸਾਡਾ ਮਸਲਾ ਹੈ ਕਿ ਸਿਰਫ ਪੋਲੀਟੀਕਲ ਮਾਈਲੇਜ ਲੈਣ ਲਈ ਉੱਥੇ ਦੇ ਲੋਕਲ ਐਮਐਲਏ ਲੋਕਲ ਜਿਹੜੇ ਲੀਡਰ ਹੈ ਉਹ ਸਾਰੇ ਉਹਨਾਂ ਨੂੰ ਇਸ ਕਰਕੇ ਇਹਨਾਂ ਨੂੰ ਬਣਾਉਣ ਲਈ ਕਿ ਅੱਗੇ ਇਲੈਕਸ਼ਨ ਆ ਗਏ ਨੇ ਕਮੇਟ ਪਹਿਲਾਂ ਦੇ ਉਸ ਤੋਂ ਮਿਊਸਪੈਲਿਟੀ ਦੇ ਇਲੈਕਸ਼ਨ ਆ ਗਏ ਇਸ ਕਰਕੇ ਬਡਾਲੇ ਨੂੰ ਉਹਨਾਂ ਨੂੰ ਉਹਨਾਂ ਨੂੰ ਮਿਊਸਪੈਲਿਟੀ ਚ ਫਾਇਦਾ ਲੈਣ ਲਈ ਸਾਰਾ ਕੰਮ ਕਰ ਰਿਹਾ ਹੈ ਔਰ ਮਾਨ ਸਾਹਿਬ ਨੂੰ ਜੋ ਕਿਹਾ ਉਹਨਾਂ ਨੇ ਉਹ ਮਾਨ ਸਾਹਿਬ ਨੇ ਉਸ ਤਰ੍ਹਾਂ ਹੀ ਅਨਾਉਂਸ ਕਰਤਾ ਅੱਗੇ ਉਹ ਅਸੀਂ ਸਾਡੇ ਇਹ ਜਿਹੜੇ ਆਪਣੇ ਮਾਨਯੋਗ ਚੀਫ ਨਿਸ ਸਾਹਿਬਾ ਉਹਨਾਂ ਨੂੰ ਹੈ ਸਾਡੀ ਸਾਰੀ ਬਾਰ ਵੱਲੋਂ ਰਿਕੁਐਸਟ ਹੈ ਉਹ ਬਿਲਕੁਲ ਆਪਣੀ ਸਟੇਟਮੈਂਟ ਦੇਣ ਔਰ ਸਟੇਟਮੈਂਟ ਦੇ ਵਿੱਚ ਐਕੀਨ ਕਿ ਜ਼ਿਲ੍ਹਾ ਨਹੀਂ ਬਣੇਗਾ ਉਨੀ ਦੇਰ ਤੱਕ ਸਾਡੀ ਬਾਰ ਦਾ ਸੰਘਰਸ਼ ਜਾਰੀ ਰਹੀ ਹੈ ਪਠਾਨਕੋਟ ਜ਼ਿਲ੍ਹਾ ਬਣਿਆ 1600 ਕਰੋੜ ਰੁਪਏ ਦਾ ਇਹ ਹੁਣ ਖਰਚਾ ਹੈ ਉਹ 1600 ਕਰੋੜ ਰੁਪਏ ਦਾ ਜਿਹੜਾ ਖਰਚਾ ਉਹਦੀ ਜਗ੍ਹਾ ਐਥੇ ਇਨਫਰਾਸਟ੍ਰਕਚਰ ਬਣਾਉਣ ਕੋਈ ਹੋਰ ਕੁਝ ਕਰਨ ਔਰ ਡਵੈਲਪਮੈਂਟ ਕਰਨ ਜਿਹੜਾ ਸਿਰਫ ਇਸ ਕਰਕੇ ਪੋਲੀਟੀਕਲ ਮਾਈਲੇਜ ਲੈਣ ਲਈ ਇਹ ਕਰ ਲਿਆ ਔਰ ਜਿੰਨੀਆਂ ਸੰਸਥਾ ਸਾਡੇ ਪ੍ਰਧਾਨ ਜੀ ਨੂੰ ਸਾਰੀਆਂ ਸੋਸ਼ਲ ਆਰਗੇਨਾਈਜੇਸ਼ਨ ਆਰ ਪੋਲੀਟੀਕਲ ਪਾਰਟੀਆਂ ਗੁਰਦਾਸਪੁਰ ਦੀਆਂ ਨੇ ਆਪ ਅਪਰੋਚ ਕੀਤਾ ਪ੍ਰਧਾਨ ਜੀ ਨੇ ਸਾਡੇ ਨੂੰ ਕੁਝ ਇਹਨਾਂ ਨੇ ਆਪ ਕੀਤਾ ਸਾਰਿਆਂ ਨੂੰ ਵੀ ਅਸੀਂ ਤੁਹਾਡੇ ਨਾਲ ਆ ਤੁਸੀਂ ਆਪਣੀ ਐਜੀਟੇਸ਼ਨ ਕਰੋ ਅਸੀਂ ਇਹ ਜ਼ਿਲ੍ਹਾ ਨਹੀਂ ਬਣ ਦੇਣਾ ਜਿੱਥੇ ਤੱਕ ਮਰਜ਼ੀ ਜਾਣਾ ਵੀ ਜਿੰਨਾ ਜੀ ਚੀਫ ਮਿਨਿਸਟਰ ਸਾਹਿਬ ਬਿਆਨ ਨਹੀਂ ਦਿੰਦੇ ਕਿ ਜ਼ਿਲ੍ਹਾ ਨਹੀਂ ਬਣੇਗਾ ਸਾਡੇ ਬਾਰਾਂਹਰੋ ਸੰਘਰਸ਼ੀ ਯਾਦ ਰਹੀ ਜੀ